ਹਾਂ, ਸਭ ਤੋਂ ਮੇਨ ਗੱਲ, ਕਿਸੇ ਵੀ ਆੜ੍ਹਤੀ ਕੋਲ, ਕਿਸੇ ਕੋਲ 500 ਬੋਰੀ, ਕਿਸੇ ਕੋਲ 600 ਬੋਰੀ ਆ। ਇੱਕ ਬੰਦਾ ਸਾਡਾ ਉਰੇ ਆ, ਸਾਡਾ ਜ਼ਿਮੀਂਦਾਰ ਭਰਾ ਆਇਆ ਵਾ, ਉਹ 22 ਕਿੱਲਿਆਂ ਦਾ ਮਾਲ ਲੈ ਕੇ ਆਇਆ ਵਾ। ਪੰਜ ਪੰਜ ਛੇ ਆੜ੍ਹਤੀ ਦਾ ਸਾਰੇ ਬਾਰਦਾਨਾ ਉਹਨੂੰ ਲੱਗ ਜਾਣਾ।
ਉਹ ਤੂੰ ਆ ਜਾ, ਉਹ ਲੰਘ ਜਾ, ਆ ਚੱਲ ਚੱਲ।
ਤੇ ਲੋ ਜੀ, ਅੱਜ ਜਾਮ ਲੱਗ ਗਿਆ ਰੋਪੜ ਚੰਡੀਗੜ੍ਹ ਹਾਈਵੇ ਤੇ।
ਰਲਵੇਂ ਮਿਲਵੇਂ ਜੇ।
ਉਹ ਦੇਖੋ, ਸਿਰੇ ਤੱਕੇ ਜਾਮ ਲੱਗਿਆ ਹੋਇਆ।
ਬਾਈ, ਮਾੜੀ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ। ਅੱਗੇ ਨੂੰ ਤਾਂ ਨਹੀਂ ਬਣਦੀ ਹੈਗੀ ਸਰਕਾਰ, ਨਹੀਂ।
ਮੁਸ਼ਕਲ ਆ ਬਾਈ। ਇਹ ਪਹਿਲਾਂ ਕਹਿੰਦੇ ਤੇ ਅੱਜ ਤੇ ਖਰੀਦ ਹੋਣ ਲੱਗ ਜਾਣੀ।
ਯਾਰ, ਕਰਤੂਤਾਂ ਤਾਂ ਮਾੜੀਆਂ ਸਰਕਾਰ ਦੀਆਂ। ਹੁਣ ਲੋਕਾਂ ਦੀ ਬਾਈ ਕਰਨ ਵੀ ਲੱਗ ਗਈ, ਕਿੱਥੇ ਘਾਟਾ ਪੂਰਾ ਸਹਿ ਲੂੰਗੇ ਉਹ ਲੋਕ, ਠੀਕ ਨਹੀਂ? ਹੁਣ ਜਿਨ੍ਹਾਂ ਨੂੰ 15 15 20 20 ਦਿਨ ਹੋ ਗਏ ਕਰੀ ਨੂੰ, ਵਢਾਈ ਹੋਈ ਨੂੰ। ਲੈ ਵੀ ਸਲਾਹ ਮਸ਼ਵਰਾ ਚੱਲਦਾ ਕਹਿੰਦੇ, ਹਜੇ ਲੱਗਦੀ ਨਹੀਂ ਹੈਗੇ ਕਨਫਰਮ ਵੀ ਹਾਂ ਕੀ ਬਣੂਗਾ, ਔਖਾ ਹੀ ਨਿਬੜੂਗਾ ਬਾਈ। ਇਹ ਹੈ ਮਾੜੀ ਸਰਕਾਰਾਂ ਦੀਆਂ ਨਿਸ਼ਾਨੀਆਂ। ਪਵਨ ਵੀ ਵਿੱਚੇ ਫਿਰਦਾ। ਮੁਰਦਾਬਾਦ! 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 ਮੁਰਦਾਬਾਦ!
ਬਾਰਦਾਨੇ ਹੈ ਨਹੀਂ ਜੀ, ਬਾਰਦਾਨੇ ਹੈ ਨਹੀਂ, ਭਰਨਾ ਕਿੱਥੇ? ਆ ਜਿਓ ਮੁੜ ਕੇ ਉਰੇ ਨੂੰ ਆ ਜਿਓ।
ਕੋਈ ਨਹੀਂ ਭਰਨ ਲੱਗਾ ਜੀ, ਕੋਈ ਨਹੀਂ ਭਰਨ ਲੱਗਾ ਜੀ। ਕੰਡਾ ਲੱਗਦਾ ਉਰੇ।
ਸਾਰੇ ਕਰ ਰਿਹਾ ਮੈਂ, ਸਾਰੇ ਕਰਕੇ ਖੜਾ ਮੈਂ, ਕੱਲਾ ਥੋੜੀ ਖੜਾ ਮੈਂ, ਕੱਲਾ ਨਹੀਂ ਜੀ ਖੜਾ ਹੈਗਾ ਸਰ ਮੈਂ, ਸਾਰੇ ਜ਼ਿਮੀਂਦਾਰ ਆ ਇਹ।
ਉਹ ਬਾਈ ਜੀ, ਉੱਥੇ ਕੋਈ ਕੁਝ ਨਹੀਂ ਹੋਇਆ,
ਉੱਥੇ ਕੁਝ ਨਹੀਂ ਚੱਲ ਰਿਹਾ ਜੀ, ਨਾ ਉੱਥੇ ਹੋਰ ਕੀ ਹੋ ਰਿਹਾ ਉੱਥੇ?
ਯਾਰ
ਲੈ ਪਾਣੀ।
ਬਾਈ ਜੀ, ਉੱਥੇ ਕੋਈ ਨਹੀਂ ਬੋਲਾ ਬਾਲਾ ਲੱਗ ਰਿਹਾ, ਉੱਥੇ ਬਾਰਦਾਨਾ ਨਹੀਂ ਹੈਗਾ ਕੋਈ, ਬੋਰੀ ਤੇ ਹੈ ਨਹੀਂ, ਕਾਹਦੇ ਨਾਲ ਭਰਨੀ?
ਇਹ ਕਹਿ ਰਿਹਾ ਵੀ ਆਹ ਜਿਹੜੇ ਨੇ ਦੋ ਜਣੇ ਜਾ ਕੇ ਦੇਖੋ ਨਾ
ਦੇਖ ਕੇ
ਉਹ ਤਾਂ ਬਹੁਤ ਬੜਾ ਯਾਰ।
ਪੰਜਾਬ ਗਵਰਨਮੈਂਟ ਨਾਲ ਸਰਕਾਰ ਨਾਲ ਆ ਕੇ ਜੀ ਇੱਕ ਢੇਰੀ ਦੀ ਉਹ ਕਰਵਾ ਕੇ, ਚਾਲੂ ਕਰਵਾ ਕੇ ਕਹਿ ਦਿੱਤਾ ਵੀ ਹਾਂ ਜੀ, ਸਾਡੀ ਮੰਡੀ ਉੱਥੇ ਚਾਲੂ ਹੋ ਗਈ, ਕੋਈ ਮੰਡੀ ਚਾਲੂ ਨਹੀਂ ਹੋਈ। ਨੰਬਰ 1, ਜਿਹੜੇ ਹਾਈਬ੍ਰਿਡ ਬੀਜ ਆ, ਉਹ ਜ਼ਿਮੀਂਦਾਰ ਘੱਟ ਤੋਂ ਤਾਂ ਬੀਜ ਨਹੀਂ ਦਿੱਤੇ।
ਨਾ, ਨਾ।
ਸਰਕਾਰ ਨੇ ਮੁਹੱਈਆ ਕਰਾਈ ਜੀ, ਅਸੀਂ ਤਾਂ ਕਰਵਾਈ ਨਹੀਂ ਹੈਗੇ। ਜਦੋਂ ਤੁਸੀਂ ਬੀਜ ਮਾਲਕ ਭੇਜੇ ਆ, ਇਹ ਤਾਂ ਉਹੀ ਬੀਜੇ ਆ। ਜਦੋਂ ਹੁਣ 300 ਰੁਪਏ ਕੱਟ ਲਾ ਰਹੇ ਜੀ ਇੱਕ ਕੁਇੰਟਲ ਮਗਰ, 1800 ਰੁਪਏ ਕਹਿੰਦੇ ਅਸੀਂ ਉਹ ਭਰਾਂਗੇ। ਕਿਉਂ ਭਰੀਏ ਅਸੀਂ?
ਜਿਹੜਾ ਸਰਕਾਰੀ
ਕਿਉਂ ਭਰੀਏ ਸਰ?
320 ਰੁਪਏ।
ਬੀਜ ਦਿੱਤੇ ਨੇ ਸਾਨੂੰ, ਸਭ ਕੁਝ ਕਰਿਆ ਵਾ। ਅਸੀਂ ਪਹਿਲਾਂ ਕੀ ਕਰਿਆ, ਜਿਹੜਾ 1200 ਰੁਪਏ ਦਾ 3 ਕਿਲੋ ਬੀਜ ਆਇਆ ਕਰਦਾ ਸੀਗਾ, ਅਸੀਂ 2800 ਰੁਪਏ ਖਰੀਦਿਆ ਜੀ ਉਹ। ਉਸ ਟਾਈਮ ਫਲਾਈਟ ਚੱਲੀ, ਸਰਕਾਰ ਉਸ ਟਾਈਮ ਕਿੱਥੇ ਸੀਗੀ? ਉਸ ਟਾਈਮ ਕੋਈ ਸਰਕਾਰ ਨਹੀਂ ਬੋਲੀ। ਹੁਣ ਕਿਆ ਕਰਦੇ ਆ, ਜਿਹਨਾਂ ਦੇ ਮਾੜੇ ਮਾੜੇ 26 ਹੈਗੇ ਬੀਜ, ਉਹਨਾਂ ਦੀ ਬੋਲੀ ਲਾਈ ਜਾਂਦੇ ਆ। 10 ਢੇਰੀਆਂ 'ਚ ਇੱਕ ਢੇਰੀ ਲਾਤੀ, ਗਾਹਾਂ ਲੰਘ ਜਾਂਦੀ। ਸਰ, ਸਾਡੀ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ, ਜਦ ਤੱਕ ਸਾਡਾ ਕੋਈ ਮੰਡੀ ਦਾ ਹੱਲ ਨਹੀਂ ਹੁੰਦਾ, ਜਦ ਤੱਕ ਅਸੀਂ ਉਰੇ ਬੈਠੇ ਹਾਂ। ਸਾਨੂੰ ਰਾਤ ਪੈ ਜਾਵੇ, ਅਸੀਂ ਤਾਂ ਪਿੰਡ ਵਾਈਜ਼ ਅਨਾਉਂਸਮੈਂਟ ਵੀ ਕਰਾਵਾਂਗੇ ਜੀ, ਪਿੰਡ ਵਾਈਜ਼ ਅਨਾਉਂਸਮੈਂਟ ਕਰਾਵਾਂਗੇ। ਅਸੀਂ ਤਾਂ ਆਪਣੇ ਭਾਈਚਾਰੇ ਨੂੰ ਹੋਰ ਬੁਲਾਵਾਂਗੇ। ਸਿਰਫ ਅਸੀਂ ਇਸ ਕਰਕੇ ਸਾਡੀ ਇਹ ਘਾਟ ਤਾਂ ਮਹਿਸੂਸ ਹੁੰਦੀ ਹੈ, ਸਾਡੇ ਪਿੰਡਾਂ ਵਿੱਚ ਪੰਚਾਇਤੀ ਚੋਣ ਹੈ, ਇਸ ਕਰਕੇ ਅਸੀਂ ਘੱਟ ਆ। ਤੁਸੀਂ ਇਹੀ ਮੀਡੀਆ ਥਰੂ ਜਦੋਂ ਪਿੰਡਾਂ ਵਿੱਚ ਆਵਾਜ਼ ਚਲੇ ਜਾਣੀ ਸਾਡੀ, ਸਵੇਰੇ ਅਸੀਂ 20-30 ਗੁਣਾ ਜ਼ਿਆਦਾ ਹੋਣਾ।
ਸਾਨੂੰ ਸਾਰਾ ਲਿਖਤੀ ਰੂਪ ਵਿੱਚ ਦੇ ਦਿਓ, ਅਸੀਂ ਹੁਣੇ ਚੱਕ ਲੈਂਦੇ ਆ। ਜਾਂ ਸਾਡੀ ਇੱਕ ਕੰਮ ਕਰ ਦਿਓ ਸਰ, ਮੰਡੀ ਵਿੱਚ 15 ਮੋਇਸਚਰ ਦੇ ਉੱਪਰ ਕੋਈ ਧਾਨ ਨਹੀਂ ਸਾਡੇ ਹੈਗੇ। ਜਿਹੜੇ 15 ਮੋਇਸਚਰ ਦੇ ਹੈਗੇ, ਉਹ ਸਿੱਧੀ ਕਰਦੇ, ਸਿੱਧੀ ਭਰਤੀ ਕਰੋ।
ਜਿਹੜੀ ਫਸਲ ਪਈ ਹੈ ਮੰਡੀ 'ਚ।
ਹਾਂ ਜੀ। ਸਰ, 10 ਜਿਹੜਾ ਮੋਇਸਚਰ ਸਰਕਾਰ ਕਹਿੰਦੀ ਹੈ ਜੀ 17 ਤੇ ਅਸੀਂ ਉੱਪਰ ਨਹੀਂ ਲੈਣਾ ਹੈਗਾ, ਸਾਡਾ 10 ਆਇਆ ਵਾ ਇਹ। ਜਿਹੜਾ 10 ਮੋਇਸਚਰ ਆ ਗਿਆ ਜੀ, ਸਾਡਾ ਧਾਨ ਪਹਿਲੇ ਅੱਧੇ ਰਹਿ ਗਿਆ ਜੀ। ਸਰ, ਹਾਂ, ਸਭ ਤੋਂ ਮੇਨ ਗੱਲ, ਕਿਸੇ ਵੀ ਆੜ੍ਹਤੀ ਕੋਲ, ਕਿਸੇ ਕੋਲ 500 ਬੋਰੀ, ਕਿਸੇ ਕੋਲ 600 ਬੋਰੀ ਆ। ਇੱਕ ਬੰਦਾ ਸਾਡਾ ਉਰੇ ਆ, ਸਾਡਾ ਜ਼ਿਮੀਂਦਾਰ ਭਰਾ ਆਇਆ ਵਾ, ਉਹ 22 ਕਿੱਲਿਆਂ ਦਾ ਮਾਲ ਲੈ ਕੇ ਆਇਆ ਵਾ। ਪੰਜ ਪੰਜ ਛੇ ਆੜ੍ਹਤੀ ਦਾ ਸਾਰੇ ਬਾਰਦਾਨਾ ਉਹਨੂੰ ਲੱਗ ਜਾਣਾ। ਹਾਂ ਜੀ, ਬਾਰਦਾਨਾ ਹੁਣ ਕੋਈ ਹੈ ਨਹੀਂ। ਉਹ ਸੈਲਰ ਵਾਲੇ ਖੜੇ ਆ ਜੀ, ਉਹ ਕਹਿੰਦੇ ਜੀ ਮਾਲ ਨੀ ਚੱਕਣਾ।
ਤੁਸੀਂ ਗੱਲਬਾਤ ਕਰੋ।
ਸਰ, ਸਾਡਾ
ਸਰਕਾਰੀ ਰੇਟ।
ਸਰ, ਸਾਡਾ ਨਾ ਢੇਰੀ ਕੋ ਜਾਣਾ ਜੀ ਕਰਦਾ, ਨਾ ਘਰਾਂ ਜਾਣਾ ਜੀ ਕਰਦਾ। ਅੱਜ ਸਾਡਾ ਇਹੋ ਜਿਹਾ ਮਨ ਹੋਇਆ ਵਾ ਜੀ। ਹਫ਼ਤਾ ਹੋ ਗਿਆ ਸਰ ਸਾਨੂੰ 10 ਦਿਨ ਬੈਠਿਆਂ ਨੂੰ ਉਰੇ।
25 ਤਰੀਕ ਤੋਂ ਇੱਥੇ ਬੈਠੇ ਹਾਂ। ਦੱਸੋ ਕਦ ਤੱਕ? ਫਿਰ ਪਿੱਛੇ ਵੀ ਫਸਲ ਪਈ ਆ, ਉਹ ਵੀ ਚੱਕਣੀ ਹੈ।
ਸਰ, ਕੱਲ੍ਹ ਡੀਸੀ ਮੈਡਮ, ਡੀਸੀ ਸਾਹਿਬ ਆਏ ਸੀਗੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਵੀ ਕੱਲ੍ਹ ਨੂੰ ਹਰ ਹਾਲਤ ਸਾਡੇ ਸਾਰੇ ਜੋ ਢੇਰੀਆਂ ਲੱਗੀਆਂ ਚੱਕ ਹੋ ਜੂਗੀ। ਮੁੜ ਕੇ ਕਿੰਨਾ ਟਾਈਮ ਹੋ ਗਿਆ? 5-6 ਵਜੇ ਚੱਲੇ।
ਪਹਿਲਾਂ 11 ਵਜੇ ਕਹਿੰਦੇ, 2 ਵਜੇ ਕਹਿੰਦੇ।
ਇੱਕ ਇੱਕ ਆੜ੍ਹਤੀ ਨਾਲ ਉਹ ਵੀ ਆਪਣੇ ਧੱਕੇ ਨਾਲ ਚਲਾਏ ਵੇ ਆ, ਇੱਕ ਇੱਕ ਉਹ ਵੀ ਹੌਲੀ ਹੌਲੀ ਕਰਕੇ ਚੱਲ ਵੀ ਜ਼ਿਮੀਂਦਾਰ ਨੂੰ ਭਰੋਸਾ ਹੀ ਮਿਲ ਜਾਵੇ ਵੀ ਹਾਂ ਵੀ ਕੰਮ ਚੱਲਦਾ। ਉਹਨਾਂ ਨੇ ਕੀ ਕਰਤਾ, ਤਿੰਨ ਕੁ ਬੰਦੇ ਲਾ ਕੇ ਚਾਲੂ ਕਰ ਰੱਖਿਆ ਬਾਈ ਕੰਮ।
ਹਾਂਜੀ ਬਾਈ, ਐਸਡੀਐਮ ਆਇਆ ਹੋਇਆ, ਬਾਕੀ ਕਿਸਾਨਾਂ ਤੇ ਆੜ੍ਹਤੀਆਂ ਨਾਲ ਸਲਾਹ ਮਸ਼ਵਰਾ ਚੱਲ ਰਿਹਾ ਵੀ ਅੱਗੇ ਕੀ ਬਣਦਾ। 2 ਘੰਟੇ ਵਿੱਚ ਰਿਪੋਰਟ ਦੱਸੂਗੇ ਕਹਿੰਦੇ ਅੱਗੇ ਕੀ ਪ੍ਰੋਸੈਸ ਹੈ। ਤੇ ਰਸਤਾ ਬੰਦ ਹੈ, ਟੋਟਲੀ ਰਸਤਾ ਬੰਦ ਕੀਤਾ ਹੋਇਆ ਅੱਜ, ਕੋਈ ਲੰਘਣ ਨਹੀਂ ਦੇਣਾ ਹੈਗਾ। ਤੇ ਅੱਗੇ ਤੁਹਾਨੂੰ ਰਿਪੋਰਟ ਦੱਸੂਗੇ ਵੀ ਕੀ ਬਣਦਾ।